ਮੈਂ ਬਹੁਤ ਜਣਿਆਂ ਦੀਆਂ ਵੀਡੀਓ ਵੇਖ ਰਿਹਾ ਜਿਹੜੇ ਪਿੰਡਾਂ ਨੂੰ ਬਦਨਾਮ ਕਰ ਰਹੇ ਆ, ਟਰੈਕਟਰਾਂ ਤੇ ਖੜ ਕੇ ਸੋਹਾਂ ਚੱਕ ਰਹੇ ਆ ਕਿ ਵੀਰੇ ਹੁਣ ਅਸੀਂ ਤੁਹਾਡੇ ਲਈ ਵੀ ਰਾਸ਼ਨ ਲੈ ਕੇ ਨਹੀਂ ਆਉਂਦੇ, ਸਾਡੇ ਬੰਦਿਆਂ ਦੇ ਹੱਥਾਂ ਤੇ ਘਰੂੰਟ ਮਾਰਤੇ। ਜਦੋਂ ਅਸੀਂ ਕਿਸੇ ਜ਼ਿਮੀਂਦਾਰ ਭਰਾ ਨੂੰ ਪੁੱਛਦੇ ਆ ਰਾਸ਼ਨ ਚਾਹੀਦਾ ਕਿ ਨਹੀਂ ਚਾਹੀਦਾ, ਉਹ ਅੱਗੋਂ ਹੱਥ ਜੋੜ ਦਿੰਦੇ ਆ ਨਹੀਂ ਚਾਹੀਦਾ। ਜਦੋਂ ਅਸੀਂ ਯਾਰ ਤੁਹਾਡੇ ਕੋਲ ਠੱਲਦੇ ਆ, ਤੁਸੀਂ ਭੱਜ ਪੈਂਦੇ ਆ, ਤੁਸੀਂ ਐਂ ਕਰਦੇ ਆ। ਜਵਾਬ ਦੇਵਾਂਗਾ, ਜਵਾਬ ਸੁਣ ਲਿਆ ਜੇ। ਪਹਿਲੀ ਗੱਲ ਤਾਂ ਇਹ ਆ, ਜਿਨ੍ਹਾਂ ਪਿੰਡਾਂ 'ਚ ਹੜ੍ਹ ਨਹੀਂ ਆਏ ਉਹ ਵੀ ਰਾਸ਼ਨ ਮੰਗਦੇ ਆ। ਉਹ ਕਿਉਂ ਮੰਗਦੇ ਆ, ਸੁਣ ਲਿਆ ਜੇ। ਕਿਉਂਕਿ ਕੰਮ ਬੰਦ ਹੋ ਚੁੱਕਿਆ ਮਜ਼ਦੂਰਾਂ ਦੇ। ਆ ਰੇਤੇ ਬੰਦ ਹੋਣ ਕਾਰਨ ਸਾਰਿਆਂ ਦੇ ਕੰਮ ਬੰਦ ਆ। ਆ ਖੇਤਾਂ 'ਚ ਪਾਣੀ ਆਉਣ ਕਰਕੇ ਖੇਤ ਮਜ਼ਦੂਰ ਬੰਦ ਆ। ਕੰਮ ਕੀ ਰਹਿ ਗਿਆ? ਅੱਗੇ ਕੋਈ ਝੋਨੇ ਦੀ ਤਾਲ ਕੱਢਣ ਜਾਂਦਾ ਰਿਹਾ, ਕੋਈ ਕੁਛ ਕਰਨ ਜਾਂਦਾ ਰਿਹਾ, ਉਹ ਘਰਾਂ 'ਚ ਬੈਠੇ ਆ ਜਿੱਦੇ ਦਾ ਮੀਂਹ ਆਇਆ। ਇਸ ਕਰਕੇ ਭਰਾਵੋ, ਉਹ ਸੱਜਰੀ ਖਾਣ ਵਾਲੇ ਆ, ਤੁਹਾਡੇ ਕੋਲੋਂ ਰਾਸ਼ਨ ਮੰਗਦੇ ਆ। ਦੂਜੀ ਗੱਲ, ਜਿਹੜੇ ਕਹਿ ਰਹੇ ਆ ਕਿ ਕੁਝ ਲੋਕ ਕਹਿ ਰਹੇ ਆ ਘਰਾਂ ਦੇ ਘਰ ਭਰੇ ਪਏ ਆ, ਰਾਸ਼ਨ ਲੈ ਕੇ ਨਾ ਆਓ, ਨਾ ਆਓ, ਨਹੀਂ ਲੋੜ ਗੀ, ਉਹਨਾਂ ਲੋਕਾਂ ਨੂੰ ਦੱਸ ਦੇਵਾਂ, ਤੁਸੀਂ ਆ ਚਾਰ ਦਿਨ ਕੀ ਚਾਂਦਨੀ ਫਿਰ ਹਨੇਰੀ ਰਾਤ। ਜਦੋਂ ਬਰਾਤ ਚੱਲੀ ਹੋਵੇ ਉਦੋਂ ਢੋਲ ਵੱਜਦਾ ਤੇ ਡੰਗ ਡਮਾਡਮ ਲਾਤਾ ਇਲਾਕਾ ਹੁੰਦੀ ਆ, ਘਰੇ ਉਹਨਾਂ ਦੇ ਬੱਲੇ ਬੱਲੇ ਹੁੰਦੀ ਆ। ਔਰ ਜਿਹੜਾ ਕਹਿ ਲੋ ਜਦੋਂ ਬਰਾਤ ਆ ਜੇ ਵਾਪਸ ਦੂਜੇ ਦਿਨੋਂ ਪਾਰਟੀ ਨਾ ਹੋਵੇ ਤਾਂ ਘਰੇ ਉਹਨਾਂ ਦੇ ਸਿਰਫ ਰਿਸ਼ਤੇਦਾਰ ਕੁਝ ਕੁ ਰਹਿੰਦੇ ਆ, ਉਹ ਕੰਮ ਹੋ ਜਾਣਾ ਇੱਥੇ। ਅੱਜ ਪਾਣੀ ਆਇਆ ਪਿਆ, ਹਰ ਕੋਈ ਇਹਨਾਂ ਦੇ ਕੋਲ ਆ ਰਿਹਾ। ਜਿਸ ਦਿਨ ਪਾਣੀ ਨਾ ਆਏ, ਜਿਸ ਦਿਨ ਪਾਣੀ ਥੱਲੇ ਉਤਰ ਗਿਆ, ਜ਼ਮੀਨਾਂ ਇਹਨਾਂ ਦੀਆਂ ਬੇਕਾਰ ਹੋਈਆਂ ਪਈਆਂ। ਛੇ ਤੋਂ ਸੱਤ ਮਹੀਨੇ ਇਹਨਾਂ ਨੂੰ ਕਿਸੇ ਨੇ ਦੁਕਾਨ ਤੇ ਨਹੀਂ ਵੜਨ ਦੇਣਾ, ਉਧਾਰ ਕਿਸੇ ਨੇ ਸੌਦਾ ਨਹੀਂ ਦੇਣਾ। ਇਸ ਕਰਕੇ ਜੇਕਰ ਉਹ ਢੋ ਰਹੇ ਆ, ਤੁਸੀਂ ਤਾਂ ਵੀਹ ਦਾ, ਲੱਖ ਦਾ, ਡੇਢ ਦਾ ਰਾਸ਼ਨ ਲੈ ਕੇ ਜਾ ਰਹੇ ਆ, ਪਰ ਉਹਨਾਂ ਆਪਦੇ ਛੇ ਛੇ ਮਹੀਨਿਆਂ ਦਾ ਜੇਕਰ ਜੋੜਦੇ ਆ ਤੇ ਉਹ ਚੰਗੀ ਗੱਲ ਆ। ਤੁਹਾਡਾ ਤਾਂ ਭਲਾ ਰੱਬ ਵੱਲੋਂ ਹੋਣਾ ਹੀ ਆ, ਚਾਹੇ ਉਹ ਰਾਸ਼ਨ ਲੈ ਕੇ ਆਪਦਾ ਦਰਿਆ 'ਚ ਸਿੱਟ ਦੇਣ। ਤੁਸੀਂ ਤਾਂ ਵੰਡਣ ਗਏ ਆ, ਤੁਸੀਂ ਵੰਡ ਕੇ ਆਓ। ਤੁਸੀਂ ਪਰਖਦੇ ਕਿਉਂ ਆ ਕਿ ਉਹ ਰਾਸ਼ਨ ਜੋੜੀ ਜਾਂਦੇ? ਉਹ ਜੋੜਨਗੇ, ਉਹਨਾਂ ਨੂੰ ਪਤਾ ਕਿ ਛੇ ਮਹੀਨੇ ਸੱਤ ਮਹੀਨੇ ਕਿਵੇਂ ਕੱਢਣੇ ਆ। ਤੇ ਦੁਕਾਨਾਂ ਨੇ ਉਧਾਰ ਨਹੀਂ ਦੇਣਾ, ਪੈਸਾ ਕੋਲ ਨਹੀਂ ਹੋਣਾ। ਹਾਲਾਤ ਵੇਖੋ ਮੇਰੇ ਵੀਰੋ, ਤੇ ਬੇਨਤੀ ਆ ਬਦਨਾਮ ਨਾ ਕਰੋ। ਤੇ ਜਿਹੜੇ ਲੋਕ ਆ, ਹੁਣ ਆਪਾਂ ਕਹੀ ਜਾਂਦੇ ਆ ਵੀ ਅਖੇ ਜ਼ਿਮੀਂਦਾਰ ਕਹਿੰਦੇ ਜੀ sukhbir badal ਪੈਸੇ ਵੰਡਦਾ ਫਿਰਦਾ, ਕਦੇ ਪਿੰਡਾਂ 'ਚ ਜਾ ਕੇ ਵੇਖੋ, ਜਿਨ੍ਹਾਂ ਦੇ ਮੀਂਹ ਦੇ ਕਾਰਨ ਘਰ ਡਿੱਗ ਪਏ ਆ, ਕਈਆਂ ਦੀ ਮੌਤ ਹੋ ਚੁੱਕੀ ਆ, ਉਹਨਾਂ ਦੇ ਘਰਾਂ 'ਚ ਜਾ ਕੇ ਕੋਈ ਵੀ ਨਹੀਂ ਆਇਆ, ਉਹਨਾਂ ਨੂੰ ਕਿਸੇ ਨੇ ਨਹੀਂ ਕਿਹਾ ਚੱਕ ਗੁੱਟੀ। ਇਸ ਕਰਕੇ ਹਾਲਾਤ ਵੇਖੋ, ਮਜ਼ਦੂਰ ਲੋਕ ਆ ਭਾਈ, ਤੁਹਾਡੇ ਹੱਥਾਂ 'ਚੋਂ ਰਾਸ਼ਨ ਖੋਹਣਗੇ, ਯਾਦ ਰੱਖੋ।